ਹਾਂਜੀ ਦੋਸਤੋ, ਅੱਜ ਅਸੀਂ ਬਣਾਵਾਂਗੇ ਜੀ egg roll ਆਪਣੇ ਘਰੇ ਹੀ ਬੜੀ ਹੀ ਆਸਾਨੀ ਨਾਲ। ਚਲੋ ਆਜੋ ਦੋਸਤੋ, ਕਰਦੇ ਹਾਂ ਜੀ ਤਿਆਰ। ਇੱਕ ਕਟੋਰੀ 'ਚ ਲੈ ਲਾਂਗੇ ਇੱਕ ਕੱਪ ਆਟਾ, ਅੱਧਾ ਕੱਪ ਪਾ ਦਾਂਗੇ ਵਿੱਚ ਮੈਦਾ, ਹਲਕਾ ਜਿਹਾ ਪਾ ਦਾਂਗੇ ਨਮਕ ਔਰ ਇਸ ਸਭ ਨੂੰ ਹਲਕਾ ਜਿਹਾ ਮਿਕਸ ਕਰਕੇ ਵਿੱਚ ਹਲਕਾ ਜਿਹਾ ਤੇਲ ਪਾ ਕੇ ਅੱਛੇ ਤਰੀਕੇ ਨਾਲ ਇੱਕ ਆਟੇ ਵਾਂਗੂ ਨੂੰ ਅੱਛੇ ਤਰੀਕੇ ਨਾਲ ਗੁੰਨ ਲਾਂਗੇ ਜੀ। ਹੁਣ ਇਸ ਨੂੰ ਦਸ ਮਿੰਟ ਲਈ ਆਪਾਂ ਰੱਖ ਲਾਂਗੇ ਤਾਂ ਕਿ ਅੱਛੇ ਤਰੀਕੇ ਨਾਲ ਤਿਆਰ ਹੋ ਜੇ। ਨੈਕਸਟ ਅਸੀਂ ਬਣਾ ਲਾਂਗੇ ਜੀ ਇਹਦੇ ਪੇੜੇ ਇਸ ਤਰੀਕੇ ਨਾਲ ਔਰ ਇਸ ਨੂੰ ਆਪਾਂ ਇਸ ਤਰੀਕੇ ਨਾਲ ਇੱਕ ਰੋਟੀ ਵਾਂਗੂ ਵੇਲ ਲਾਂਗੇ ਜੀ ਅੱਛੇ ਤਰੀਕੇ ਨਾਲ। ਦੂਸਰੇ ਪੇੜਿਆਂ ਨੂੰ ਵੀ ਇਸ ਤਰੀਕੇ ਨਾਲ ਆਪਾਂ ਵੇਲ ਲਾਂਗੇ ਜੀ ਚਕਲੇ ਵੇਲਣੇ ਦੀ ਸਹਾਇਤਾ ਨਾਲ। ਆਪਣੇ ਪੈਨ ਨੂੰ ਜਾਂ ਤਵੇ ਨੂੰ ਅੱਛੇ ਤਰੀਕੇ ਨਾਲ ਗਰਮ ਕਰਕੇ ਇਸ ਤਰੀਕੇ ਨਾਲ ਰੋਟੀ ਨੂੰ ਦੋਨੋਂ ਪਾਸੋਂ ਸੇਕ ਕੇ ਔਰ ਇਹਦੇ ਉੱਪਰ ਲਗਾ ਦਾਂਗੇ ਜੀ ਆਪਣਾ ਘਿਓ ਔਰ ਦੋਨੋਂ ਸਾਈਡਾਂ ਨੂੰ ਅੱਛੇ ਤਰੀਕੇ ਨਾਲ ਪਕਾ ਲਾਂਗੇ ਘਿਓ ਲਾਉਣ ਤੋਂ ਬਾਅਦ। ਆਪਣੀ ਦੂਸਰੀ ਰੋਟੀ ਵੀ ਇਸੇ ਤਰੀਕੇ ਨਾਲ ਆਪਾਂ ਤਿਆਰ ਕਰ ਲਾਂਗੇ ਜੀ ਸੇਮ ਵੇ ਨਾਲ। ਹੁਣ ਅਸੀਂ ਕਟੋਰੀ 'ਚ ਲਵਾਂਗੇ ਦੋ ਆਂਡੇ, ਵਿੱਚ ਹਲਕਾ ਜਿਹਾ ਪਾ ਲਾਂਗੇ ਨਮਕ ਔਰ ਇਸ ਤਰੀਕੇ ਨਾਲ ਤਵੇ ਤੇ ਹਲਕਾ ਜਿਹਾ ਤੇਲ ਪਾ ਕੇ ਇਸ ਦਾ ਬਣਾ ਲਾਂਗੇ ਜੀ ਆਮਲੇਟ। ਔਰ ਇਸ ਤਰੀਕੇ ਨਾਲ ਆਪਣੀ ਰੋਟੀ ਨੂੰ ਹੀ ਆਮਲੇਟ ਪੂਰੀ ਤਰ੍ਹਾਂ ਜਦ ਨਾ ਪੱਕਣ ਵਾਲਾ ਹੋਏ, ਇਸ ਤਰੀਕੇ ਨਾਲ ਆਮਲੇਟ ਉੱਪਰ ਹੀ ਆਪਣੀ ਰੋਟੀ ਲਗਾ ਲਾਂਗੇ ਔਰ ਇਸ ਤਰੀਕੇ ਨਾਲ ਪਕਾ ਲਾਂਗੇ ਜੀ। ਸੇਮ ਵੇ ਨਾਲ ਆਪਾਂ ਦੂਸਰੀ ਰੋਟੀ ਵੀ ਇਸ ਤਰੀਕੇ ਨਾਲ ਆਮਲੇਟ ਨਾਲ ਪਕਾ ਲਾਂਗੇ ਜੀ। ਪੈਨ 'ਚ ਪਾ ਲਾਂਗੇ ਹਲਕਾ ਜਿਹਾ ਆਇਲ ਔਰ ਇਹਦੇ ਵਿੱਚ ਆਪਣੀ ਸ਼ਿਮਲਾ ਮਿਰਚ ਔਰ ਪਿਆਜ਼ ਇਸ ਤਰੀਕੇ ਨਾਲ ਆਪਾਂ ਇਹਨਾਂ ਨੂੰ ਪਕਾ ਲਾਂਗੇ ਜੀ ਹਲਕੇ ਜਿਹੇ। ਹੁਣ ਇਸ ਤਰੀਕੇ ਨਾਲ ਆਪਾਂ ਆਪਣੀ ਆਮਲੇਟ ਵਾਲੀ ਰੋਟੀ ਲੈ ਕੇ ਉੱਪਰ ਪਾਵਾਂਗੇ ਜੀ ਹਲਕੀ ਜੀ ਮਿਓਨੀਜ਼ ਸੌਸ ਔਰ ਥੋੜ੍ਹੀ ਥੋੜ੍ਹੀ ਆਪਾਂ ਪਾ ਦਾਂਗੇ ਜੀ ਟਮਾਟੋ ਕੈਚਅਪ ਔਰ ਇਸ ਤਰੀਕੇ ਨਾਲ ਮਿਕਸ ਕਰਕੇ ਪੂਰੀ ਰੋਟੀ ਉੱਤੇ ਇਸ ਤਰੀਕੇ ਨਾਲ ਆਪਾਂ ਸਪਰੈਡ ਕਰ ਦਾਂਗੇ ਜੀ। ਔਰ ਉਸ ਦੇ ਉੱਪਰ ਇਸ ਤਰੀਕੇ ਨਾਲ ਪਿਆਜ਼ ਔਰ ਜੋ ਹਰੀ ਆਪਣੀ ਜੋ ਸ਼ਿਮਲਾ ਮਿਰਚ ਹੈ ਉਸ ਨੂੰ ਪਾ ਦਾਂਗੇ। ਹਲਕੀ ਜੀ ਹਰੀ ਮਿਰਚ ਪਾ ਦਾਂਗੇ ਕੱਟ ਕੇ, ਨਾਲ ਹੀ ਥੋੜ੍ਹੀ ਜਿਹੀ ਕਾਲੀ ਮਿਰਚ ਪਾ ਦਾਂਗੇ ਜੀ। ਸਵਾਦ ਅਨੁਸਾਰ ਨਮਕ ਪਾ ਦਾਂਗੇ ਹਲਕਾ ਜਿਹਾ, ਥੋੜ੍ਹਾ ਜਿਹਾ ਚਾਟ ਮਸਾਲਾ ਪਾ ਦਾਂਗੇ ਔਰ ਇਸ ਤਰੀਕੇ ਨਾਲ ਆਪਣੀ ਚੀਜ਼ ਹਲਕੀ ਜੀ ਸਾਰੇ ਉੱਤੇ ਸਮਾਨ ਉੱਤੇ ਕਰਕੇ ਔਰ ਇਸ ਨੂੰ ਅਸੀਂ ਰੋਲ ਕਰ ਦਾਂਗੇ ਔਰ ਪਿੰਨਾਂ ਨਾਲ ਇਸ ਤਰੀਕੇ ਨਾਲ ਸਪੋਰਟ ਨਾਲ ਬੰਦ ਕਰ ਲਾਂਗੇ ਜੀ। ਔਰ ਲਗਭਗ ਸਾਡੇ egg roll ਬਣ ਕੇ ਜੀ ਤਿਆਰ ਨੇ। ਹਲਕੀ ਜਿਹੀ ਕਰਾਂਗੇ ਡੈਕੋਰੇਸ਼ਨ, ਨਾਲ ਲਓ ਜੀ ਸੌਸ ਔਰ ਇੰਜੋਏ ਕਰੋ ਜੀ ਆਪਣੇ egg roll. ਧੰਨਵਾਦ ਜੀ ਵੀਡੀਓ ਦੇਖਣ ਲਈ। ਵੀਡੀਓ ਅੱਛੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦੇਣਾ, ਚੈਨਲ ਸਬਸਕ੍ਰਾਈਬ ਕਰ ਲਓ। ਮਿਲਦੇ ਆ ਦੋਸਤੋ ਨੈਕਸਟ ਵੀਡੀਓ 'ਚ, ਧੰਨਵਾਦ।